ਸਤਿ ਸ਼੍ਰੀ ਅਕਾਲ ਜੀ। ਇੱਕ ਨਵੀਂ ਤਸਵੀਰ ਤੁਹਾਨੂੰ ਦੱਸਣ ਦੇ ਲਈ ਤੁਹਾਡੇ ਰੂਬਰੂ ਹੋਇਆ। ਆਹ ਜਿਹੜੀ ਰੋਡ ਤੁਹਾਨੂੰ ਮੈਂ ਦਿਖਾਉਂਦਾ, ਹੁਣ ਵੀਡੀਓ ਦੇ ਵਿੱਚ ਦਿਖਾਊਂਗਾ, ਇਹ ਰੋਡ ਹੈ ਸ਼੍ਰੀ ਅਨੰਦਗੜ੍ਹ ਸਾਹਿਬ ਜਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਜਾਂਦੀ ਦਸ਼ਮੇਸ਼ ਅਕੈਡਮੀ ਵਾਲੇ ਪਾਸੇ ਨੂੰ। ਤੇ ਉਸ ਤੋਂ ਇਲਾਵਾ ਕਈ ਹੋਰ ਪਿੰਡ ਨੇ ਅੱਗੇ, ਉਸ ਪਾਸੇ ਰਸਤਾ ਜਾਂਦਾ। ਪਰ ਇਸ ਰਸਤੇ ਦੇ ਉੱਤੇ ਦੋ ਨਹਿਰਾਂ ਆਉਂਦੀਆਂ ਨੇ। ਦੋ ਨਹਿਰਾਂ ਜਿਹਦੋਂ ਵਾਟਰ ਸਪਲਾਈ, ਜਿੱਥੋਂ ਪਾਣੀ ਚੱਕਦੀ ਹੈ ਜਾਂ ਉਹ ਪਾਣੀ ਪੂਰੇ ਸ਼ਹਿਰ ਦੇ ਵਿੱਚ ਸਪਲਾਈ ਕੀਤਾ ਜਾਂਦਾ, ਗੁਰੂ ਘਰਾਂ ਦੇ ਵਿੱਚ ਜਾਂਦਾ, ਮੰਦਿਰਾਂ ਦੇ ਵਿੱਚ, ਹਰੇਕ ਜਗ੍ਹਾ ਉਹ ਪਾਣੀ ਜਾਂਦਾ, ਹਰੇਕ ਪੀਂਦੇ ਵੀ ਹੈਗੇ ਆਪਾਂ। ਉਹ ਨਹਿਰਾਂ ਦੇ ਉੱਤੇ ਜੇਕਰ ਤੁਹਾਨੂੰ ਆਹ ਹਾਲ ਦਿਖਾਵਾਂ, ਹੁਣ ਆਹ ਹਾਲ ਦੇਖਿਓ, ਨਹਿਰਾਂ ਦੇ ਆਹ ਹਾਲ ਨੇ। ਉਸ ਨਹਿਰ ਦੇ ਉੱਤੇ ਆ ਕਿਸ ਤਰ੍ਹਾਂ ਆਹ ਜਿਹੜਾ ਗੰਦ, ਕੂੜਾ ਕਰਕਟ ਸੁੱਟਿਆ ਹੋਇਆ, ਇਹ ਸੜਕ ਦੇ ਵਿਚਾਲੇ ਆ ਦੋਨੇ ਨਹਿਰਾਂ ਦੇ, ਦੋਨੇ ਨਹਿਰਾਂ ਦੇ ਵਿਚਾਲੇ ਸੜਕ ਦੇ ਉੱਤੇ ਸੁੱਟਿਆ ਹੋਇਆ। ਜਿਹੜੇ ਸੁੱਟ ਰਹੇ ਉਹਨਾਂ ਨੂੰ ਸ਼ਰਮ ਨਹੀਂ ਆ ਰਹੀ ਯਾਰ? ਕਿੱਡੇ ਬੇਸ਼ਰਮ ਲੋਕ ਆ ਤੁਸੀਂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਨਾ ਤਾਂ ਤੁਸੀਂ ਧਰਤ ਦੀ ਕਦਰ ਕਰ ਰਹੇ, ਨਾ ਤੁਸੀਂ ਆਪਾਂ ਹਵਾ ਦੀ ਕਦਰ ਕਰ ਰਹੇ ਵੀ ਜਿਹੜੇ ਹਵਾ ਦੇ ਵਿੱਚ ਇਹ ਗੰਦ ਮੰਦ ਜਿੱਦਾਂ ਉੱਡਣਾ ਫਿਰ, ਤੇ ਨਾ ਤੁਸੀਂ ਪਾਣੀ ਪਿਤਾ ਦੀ ਗੱਲ ਕਰ ਰਹੇ। ਪਿਤਾ ਦੇ ਪਾਣੀ ਦੇ ਸਿਰਹਾਣੇ ਤੁਸੀਂ ਯਾਰ ਡੈਪਰ ਸੁੱਟੇ ਹੋਏ ਬੱਚਿਆਂ ਦੇ ਗੰਦ ਨਾਲ, ਤੁਸੀਂ ਘਰੇ ਰੱਖ ਲੂੰਗੇ ਆਪਦੇ ਸਿਰਹਾਣੇ? ਪਾਣੀ ਨੂੰ ਹਰ ਇੱਕ ਧਰਮ ਪੂਜਦਾ, ਹਰ ਇੱਕ ਧਰਮ ਪਵਨ ਗੁਰੂ ਪਾਣੀ ਪਿਤਾ, ਪਿਤਾ ਦਾ ਦਰਜਾ ਦੇ ਰਿਹਾ। ਕਿਤੇ ਖਵਾਜਾ ਮੰਦਰ ਬਣੇ ਹੋਏ, ਪਾਣੀ ਨੂੰ ਪੂਜਦੇ ਤੁਸੀਂ, ਆਪਣਾ ਕੁਛ ਕਰਨਾ, ਜਲ ਪ੍ਰਵਾਹ ਕਰਨਾ, ਤੁਸੀਂ ਆ ਗੰਦ ਗੰਦ ਜਿਹੜਾ ਸੁੱਟਿਆ ਹੋਇਆ, ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ? ਤੁਹਾਡੇ, ਮੈਂ ਕਹਿੰਦਾ ਹੈਰਾਨ ਆ ਉਹ ਲੋਕਾਂ ਦੇ ਜਿਹੜੇ ਗੰਦ ਇੱਥੋਂ ਸੁੱਟ ਰਹੇ। ਕਿੱਥੇ ਆ ਤੁਹਾਡੀ ਮਾਨਸਿਕਤਾ ਅੱਜ, ਕਿੱਥੇ ਆ ਤੁਹਾਡੀ ਆਸਥਾ? ਤੁਸੀਂ ਮੱਛੀਆਂ ਨੂੰ ਆਟਾ ਪਾਣ ਵੀ ਆਂਦਾ ਕੋਈ, ਇੱਥੇ ਦਲੀਆ ਦਿੰਦਾ ਕੋਈ, ਨਾਰੀਅਲ ਵਹਾਦਾ ਕੋਈ, ਸਿੱਖ ਧਰਮ ਵਾਲੇ ਵੀ ਆਂਦੇ, ਆਪਣਾ ਸਭ ਕੁਝ ਕਰਦੇ, ਚਾਹੇ ਹਿੰਦੂ ਧਰਮ ਕਰਦਾ, ਚਾਹੇ ਮੁਸਲਮਾਨ ਧਰਮ ਕਰਦਾ, ਜਿੰਨੇ ਵੀ ਆਂਦੇ ਸਾਰੇ ਕਰਦੇ ਨਾ ਕਰਦੇ, ਨਹੀਂ ਕਰਦੇ? ਪਰ ਤੁਸੀਂ ਉੱਥੇ ਕਿਹੜੇ ਲੋਕ ਹੈ ਜਿਹਨੇ ਉੱਥੇ ਡੈਪਰ ਤੱਕ ਸੁੱਟੇ ਹੋਏ ਆ, ਗੰਦਗੀ ਪਾਈ ਹੋਈ ਉੱਥੇ, ਲੋਕੀ ਲੰਘਦੇ ਰਾਹ ਨੂੰ ਜਾਂਦੇ ਉੱਥੇ ਇੱਕ ਪਾਸੇ ਬੋਰਡ ਲੱਗਿਆ, ਗੁਰੂ ਕਲੇ ਹੋਰ ਨੂੰ ਇੱਧਰ ਨੂੰ ਜਾਣਾ ਜੀ, ਕੀਰਤਪੁਰ ਸਾਹਿਬ ਨੂੰ ਇੱਧਰ ਜਾਣਾ ਜੀ, ਦਸ਼ਮੇਸ਼ ਅਕੈਡਮੀ ਇੱਧਰ ਜਾਣਾ ਜੀ, ਉੱਥੇ ਆਹ ਨਾਮਾਂ ਦੇ ਬੋਰਡ ਲੱਗੇ ਹੋਏ, ਉਹ ਨਾਮਾਂ ਦੇ ਸਾਹਮਣੇ ਤੁਸੀਂ ਗੰਦ ਪਾਇਆ ਹੋਇਆ, ਤੁਹਾਨੂੰ ਸ਼ਰਮ ਸ਼ਰਮ ਨਹੀਂ ਆਉਂਦੀ? ਮੈਂ ਉਹਨਾਂ ਲੋਕਾਂ ਨੂੰ ਬੇਨਤੀ ਕਰਦਾ ਵੀ ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰੋ। ਮੈਂ ਉਹੀ ਲੋਕਾਂ ਨੂੰ ਜਿਨ੍ਹਾਂ ਨੇ ਗੰਦ ਪਾਇਆ, ਤੁਹਾਡੇ ਆਪਣੇ ਆਪ ਤੇ ਕੰਟਰੋਲ ਕਰਿਆ ਕਰੋ। ਇਹਨਾਂ ਚੀਜ਼ਾਂ ਨੂੰ ਲਿਫਾਫਾ ਰੱਖ ਲਓ ਘਰੇ, ਲਿਫਾਫੇ 'ਚ ਪਾ ਕੇ ਰੱਖੋ, ਜਦੋਂ ਕੋਈ ਗੱਡੀ ਆਂਦੀ, ਕੂੜਾਦਾਨ ਵਾਲੀ ਕੋਈ ਆਂਦਾ, ਉਹ 'ਚ ਪਾ ਦਿਓ ਯਾਰ, ਕਿੱਡੀ ਗੱਲ ਹੈ। ਤੁਸੀਂ ਯਾਰ ਗੁਰੂ ਪਵਿੱਤਰ ਨਗਰੀ ਨੂੰ ਤੁਸੀਂ ਗੰਦਾ ਕੀਤਾ, ਲੋਕ ਜ਼ਿੰਮੇਵਾਰ ਜ਼ਿਆਦਾਤਰ ਹੈ। ਮੈਂ ਲੋਕੋ ਤੁਹਾਨੂੰ ਕਹਿੰਦਾ, ਤੁਸੀਂ ਜ਼ਿੰਮੇਵਾਰ ਜ਼ਿਆਦਾਤਰ ਹੈ ਵੀ ਕਿਸ ਤਰ੍ਹਾਂ ਤੁਸੀਂ ਗੰਦਾ ਕੀਤਾ ਹੋਇਆ ਯਾਰ। ਨਹਿਰ ਦੇ ਉੱਤੇ, ਦੋਨੇ ਨਹਿਰਾਂ ਦੇ ਵਿਚਾਲੇ ਤੁਸੀਂ ਗੰਦਗੀ ਸੁੱਟੀ ਹੋਈ, ਡੈਪਰ ਸੁੱਟੇ ਹੋਏ। ਇਹਦੇ ਪਰੇ ਤੁਹਾਡੀ ਮਾਨਸਿਕਤਾ, ਤੁਹਾਡੀ ਬੇਸ਼ਰਮੀ ਜਾਂ ਤੁਹਾਡੀ ਮੂਰਖਤਾ ਤੋਂ ਇਹ ਤੋਂ ਪਰੇ ਕਿਹੜੀ ਉਦਾਹਰਨ ਹੋ ਸਕਦੀ? ਖਵਾਜੇ ਨੂੰ ਪੂਜਦੇ ਆ ਯਾਰ, ਹੈਂ। ਹਰ ਇੱਕ ਲੋਕ ਜਿਨ੍ਹਾਂ ਦੇ ਅੱਗੇ ਲੋਕ ਹੈ, ਉਹ ਕੋਈ ਨਹਾਉਂਦਾ ਹੈ ਪਾਣੀ 'ਚ, ਕੋਈ ਇਹ ਪਾਣੀ ਪੀਂਦਾ ਹੈ, ਕੋਈ ਪਵਿੱਤਰ ਜਲ ਮੰਨਦਾ ਇਹਨੂੰ। ਤੁਸੀਂ ਯਾਰ ਆਹ ਗੰਦ ਪਾਇਆ ਹੋਇਆ।
ਮੈਂ ਮਾੜੀ ਮੋਟੀ ਮੈਂ ਤੁਹਾਨੂੰ ਬੇਨਤੀ ਕਰਦਾ, ਸ਼ਰਮ ਨੂੰ ਹੱਥ ਮਾਰੋ, ਆਹ ਕੰਮ ਨਾ ਕਰਿਆ ਕਰੋ। ਤੇ ਨਾਲ ਹੀ ਮੈਂ ਸਾਡੇ ਇੱਥੇ ਹਲਕੇ ਦੇ ਵਿਧਾਇਕ ਨੂੰ ਬੇਨਤੀ ਕਰਦਾ ਵੀ ਇਹਨਾਂ ਚੀਜ਼ਾਂ ਦੇ ਉੱਤੇ ਲਗਾਮ ਲਗਾਓ, ਸਖਤ ਹੋ ਜਾਓ ਇਹ ਚੀਜ਼ਾਂ ਦੇ ਉੱਤੇ। ਜਿਹੜੇ ਵੀ ਇਹ ਲੋਕ ਇਹ ਕੰਮ ਕਰਦੇ ਆ, ਜਾਂ ਤਾਂ ਇੱਕ ਤਾਂ ਉਹਨਾਂ ਨੂੰ ਡੰਪਿੰਗ ਦੇ ਲਈ ਜਿਹਦਾ ਡਰਮ ਰੱਖੇ ਹੋਵੇ ਜਾਂ ਕੋਈ ਤਾਂ ਡਰਮ ਉੱਥੇ ਨਹੀਂ ਚਾਹੀਦੇ, ਪਰ ਨਹਿਰ ਦੇ ਵਿਚਾਲੇ ਨਹੀਂ ਚਾਹੀਦਾ। ਅਸਲ 'ਚ ਤਾਂ ਇਹ ਚਾਹੀਦਾ ਵੀ ਉਹਨਾਂ ਨੂੰ ਆਪਦੇ ਘਰਾਂ ਦੇ ਆਸੇ-ਪਾਸੇ ਜਾਂ ਆਪਦੇ ਘਰੇ ਆਸੇ-ਪਾਸੇ ਕੀ ਘਰੇ ਰੱਖੋ ਲਿਫਾਫੇ 'ਚ ਪਾ ਕੇ, ਜਦੋਂ ਗੱਡੀ ਆਂਦੀ ਉਹ 'ਚ ਪਾਓ। ਜੇ ਗੱਡੀ ਨਹੀਂ ਤੁਹਾਡੇ ਕੋਲ ਆਂਦੀ ਤਾਂ ਉਹਨੂੰ ਕਿਤੇ ਲਿਫਾਫਿਆਂ ਦੇ ਵਿੱਚ ਪਾ ਕੇ ਜਿੱਥੇ ਕੋਈ ਜਗ੍ਹਾ ਬਣੀ ਹੈ ਕੂੜਾ ਕਰਕਟ ਸੁੱਟਣ ਲਈ, ਉੱਥੇ ਸੁੱਟੋ ਜਾ ਕੇ। ਤਾਂ ਮੇਰੀ ਬੇਨਤੀ ਹੱਥ ਜੋੜ ਕੇ, ਆਹ ਤੁਸੀਂ ਜਦੋਂ ਤਸਵੀਰ ਦੇਖਣੀ ਨਾ, ਤੁਹਾਨੂੰ ਗਾਲਾਂ ਕੱਢਣੀਆਂ ਲੋਕੀ, ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਤੁਸੀਂ ਲੋਕ ਜਿਹੜਾ ਪਾਣੀ ਦੇ ਕਿਨਾਰੇ ਇੰਨਾ ਗੰਦ ਪਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।